ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਬੇਟਾ, ਆਪਾਂ ਅੰਤਰਰਾਸ਼ਟਰੀ ਪੰਜਾਬੀ ਬੋਲੀ ਉਲੰਪਿਆਡ ਦੀ ਤਿਆਰੀ ਦੇ ਲਈ ਅੱਜ ਆਪਾਂ ਫੁਲਕਾਰੀ ਦੇ ਨਾਲ ਸੰਬੰਧਿਤ ਕੁਝ ਸਵਾਲਾਂ ਦਾ, ਕੁਝ ਪ੍ਰਸ਼ਨਾਂ ਦਾ ਅਭਿਆਸ ਕਰਾਂਗੇ। ਫੁਲਕਾਰੀ। ਫੁਲਕਾਰੀ ਇੱਕ ਤਰ੍ਹਾਂ ਦੀ ਕਢਾਈ ਹੁੰਦੀ ਹੈ ਜੋ ਖੱਦਰ ਦੇ ਕੱਪੜੇ ਉੱਤੇ ਹੱਥਾਂ ਨਾਲ ਕੀਤੀ ਜਾਂਦੀ ਹੈ। ਫੁਲਕਾਰੀ ਸ਼ਬਦ ਫੁੱਲ ਅਤੇ ਕਾਰੀ ਤੋਂ ਬਣਿਆ ਹੈ, ਜਿਸ ਦਾ ਮਤਲਬ ਫੁੱਲਾਂ ਦੀ ਕਢਾਈ ਤੋਂ ਹੈ। ਪਹਿਲੋਂ ਪਹਿਲ ਇਹ ਸ਼ਬਦ ਹਰ ਤਰ੍ਹਾਂ ਦੀ ਬੁਣਾਈ ਕਢਾਈ ਲਈ ਵਰਤਿਆ ਜਾਂਦਾ ਸੀ, ਪਰ ਬਾਅਦ ਵਿੱਚ ਇਹ ਸ਼ਾਲਾਂ ਅਤੇ ਸਿਰ ਤੇ ਲੈਣ ਵਾਲੀਆਂ ਚਾਦਰਾਂ ਲਈ ਰਾਖਵਾਂ ਹੋ ਗਿਆ। ਫੁਲਕਾਰੀ ਪੰਜਾਬੀ ਸੱਭਿਆਚਾਰ ਵਿੱਚ ਸ਼ਗਨਾਂ ਦੀ ਚੀਜ਼ ਹੁੰਦੀ ਹੈ। ਆਓ ਇਸ ਦੇ ਕੁਝ ਪ੍ਰਸ਼ਨਾਂ ਦਾ ਅਭਿਆਸ ਕਰੀਏ। ਸ਼ਗਨਾਂ ਦਾ ਪਹਿਰਾਵਾ ਕਿਸ ਨੂੰ ਕਿਹਾ ਜਾਂਦਾ ਹੈ? ਚੁੰਨੀ, ਦੁਪੱਟਾ, ਫੁਲਕਾਰੀ, ਲਹਿੰਗਾ। ਸ਼ਗਨਾਂ ਦਾ ਪਹਿਰਾਵਾ ਬੇਟਾ ਫੁਲਕਾਰੀ ਨੂੰ ਕਿਹਾ ਜਾਂਦਾ ਹੈ। ਫੁਲਕਾਰੀ ਤੇ ਕੀਤੀ ਸੰਘਣੀ ਕਢਾਈ ਕਿ ਕੱਪੜਾ ਵੀ ਦਿਖਾਈ ਨਾ ਦੇਵੇ, ਉਸ ਨੂੰ ਕੀ ਕਹਿੰਦੇ ਹਨ? ਘੁੰਗਟ ਬਾਗ, ਛਮਾਸ, ਬਾਗ, ਤਿਲ ਪੱਤਰਾ। ਬੇਟਾ, ਇਸ ਨੂੰ ਬਾਗ ਕਹਿੰਦੇ ਹਨ। ਫੁਲਕਾਰੀ ਤੇ ਸਿਰਫ ਸਿਰ ਅਤੇ ਮੋਢਿਆਂ ਉੱਤੇ ਆਉਣ ਵਾਲੇ ਹਿੱਸੇ ਵਿੱਚ ਕੀਤੀ ਤਿਕੋਣੀ ਸ਼ਕਲ ਦੀ ਕਢਾਈ ਨੂੰ ਕੀ ਕਹਿੰਦੇ ਹਨ? ਘੁੰਗਟ ਬਾਗ, ਛਮਾਸ, ਬਾਗ, ਤਿਲ ਪੱਤਰਾ। ਬੇਟਾ, ਘੁੰਗਟ ਬਾਗ ਕਹਿੰਦੇ ਨੇ, ਜਿਹੜੀ ਤਿਕੋਣੀ ਸ਼ਕਲ ਦੀ ਕਢਾਈ ਹੈ ਸਿਰਫ ਮੋਢਿਆਂ ਤੇ ਆਉਂਦੀ ਹੈ। ਜਿਸ ਫੁਲਕਾਰੀ ਤੇ ਸਿੱਧੀ ਜਿਹੀ ਸਿਰਫ ਕੰਨੀਆਂ ਤੇ ਹੀ ਅਤੇ ਵਿਚਾਲੇ ਤਾਂ ਬਿਰਲੀ ਬਿਰਲੀ ਕਢਾਈ ਕੀਤੀ ਹੋਵੇ ਨੂੰ ਕਿਹੜੀ ਕਢਾਈ ਕਹਿੰਦੇ ਹਨ? ਘੁੰਗਟ ਬਾਗ, ਛਮਾਸ, ਬਾਗ, ਤਿਲ ਪੱਤਰਾ। ਬੇਟਾ, ਇਹਨੂੰ ਕਹਿੰਦੇ ਹਨ ਤਿਲ ਪੱਤਰਾ। ਜਿਹੜੀ ਫੁਲਕਾਰੀ ਤੇ ਸਾਦੀ ਕਢਾਈ ਕੀਤੀ ਹੋਵੇ ਤੇ ਰੰਗ ਨੀਲਾ ਹੋਵੇ ਨੂੰ ਕੀ ਕਹਿੰਦੇ ਹਨ? ਘੁੰਗਟ ਬਾਗ, ਨੀਲਕ, ਬਾਗ, ਤਿਲ ਪੱਤਰਾ। ਬੇਟਾ, ਇਹਨੂੰ ਕਹਿੰਦੇ ਨੇ ਨੀਲਕ। ਜਿਸ ਫੁਲਕਾਰੀ ਉੱਪਰ ਛੋਟੇ ਛੋਟੇ ਸੀਸਿਆਂ ਦੇ ਟੁਕੜੇ ਜੜੇ ਹੋਣ ਨੂੰ ਕੀ ਕਹਿੰਦੇ ਹਨ? ਘੁੰਗਟ ਬਾਗ, ਨੀਲਕ, ਬਾਗ, ਛਮਾਸ। ਬੇਟਾ, ਇਹਨੂੰ ਕਹਿੰਦੇ ਨੇ ਛਮਾਸ।
ਚੂੜਾ ਚੜ੍ਹਾਉਣ ਵੇਲੇ ਕੁੜੀਆਂ ਉੱਤੇ ਦਿੱਤੀ ਜਾਂਦੀ ਫੁਲਕਾਰੀ, ਜਿਸ ਦੀ ਕਢਾਈ ਗੁੰਝਲਦਾਰ ਤੋਪੇ ਨਾਲ ਕੀਤੀ ਹੁੰਦੀ ਹੈ, ਨੂੰ ਕੀ ਕਹਿੰਦੇ ਹਨ? ਚੋਕ, ਨੀਲਕ, ਬਾਗ, ਛਮਾਗ। ਬੇਟਾ, ਇਹਨੂੰ ਕਹਿੰਦੇ ਨੇ ਚੋਕ। ਉਸ ਰੇਸ਼ਮੀ ਧਾਗੇ ਨੂੰ ਕੀ ਕਹਿੰਦੇ ਹਨ ਜਿਸ ਨਾਲ ਫੁਲਕਾਰੀ ਦੀ ਕਢਾਈ ਕੀਤੀ ਜਾਂਦੀ ਹੈ? ਬੇਟਾ, ਉਹਨੂੰ ਕਹਿੰਦੇ ਨੇ ਪੱਟ। ਸੂਈ ਧਾਗੇ ਨਾਲ ਕੱਪੜੇ ਉੱਤੇ ਵੇਲ ਬੂਟੇ ਕੱਢਣ ਦੇ ਕੰਮ ਨੂੰ ਕੀ ਕਹਿੰਦੇ ਹਨ? ਕਸੀਦਾ। ਫੁਲਕਾਰੀ ਸ਼ਬਦ ਦਾ ਕੀ ਅਰਥ ਹੈ? ਫੁੱਲਾਂ ਦੀ ਕਢਾਈ। ਫੁਲਕਾਰੀ ਨੂੰ ਕਿਹੜਾ ਪਹਿਰਾਵਾ ਮੰਨਿਆ ਜਾਂਦਾ ਹੈ? ਸ਼ਗਨਾਂ ਦਾ। ਫੁਲਕਾਰੀ ਦੀ ਕਢਾਈ ਕਿਸ ਕੱਪੜੇ ਤੇ ਕੀਤੀ ਜਾਂਦੀ ਹੈ? ਖੱਦਰ ਦੇ ਕੱਪੜੇ ਤੇ। ਬਹੁਤ ਬਹੁਤ ਧੰਨਵਾਦ ਬੇਟਾ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਉਮੀਦ ਕਰਦਾ ਹਾਂ ਇਸ ਵੀਡੀਓ ਤੋਂ ਵੀ ਤੁਸੀਂ ਬਹੁਤ ਲਾਭ ਉਠਾਓਗੇ। ਸ਼ੁਕਰੀਆ।